ਬਿਹਾਰ
ਮੈਂ ਇਹ ਕਹਿ ਰਿਹਾ, ਅਗਰ ਤੁਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਚਲਾਉਂਦੇ ਹੋ, ਉੱਥੇ ਤੁਸੀਂ ਇਹ ਵੀ ਸੁਣਦੇ ਹੋਵੋਗੇ ਅੱਜ ਕੱਲ੍ਹ ਵੀ ਕਹਿੰਦੇ ਜਿਹੜੇ ਯੂਪੀ ਜਾਂ ਬਿਹਾਰ ਤੋਂ ਲੋਕ ਆਏ ਨੇ, ਉਹਨਾਂ ਨੇ ਆ ਕੇ ਪੰਜਾਬ ਤੇ ਕਬਜ਼ਾ ਕਰ ਲਿਆ।
ਕੋਈ ਸ਼ੱਕ ਨਹੀਂ ਜੀ ਇਹਦੇ 'ਚ।
ਅੱਛਾ।
ਕੋਈ ਸ਼ੱਕ ਨਹੀਂ। ਜਿਸ ਤਰ੍ਹਾਂ ਸਾਡੇ ਅੱਜ ਪੰਜਾਬ ਦਾ ਹੈ ਜੀ, ਪੰਜਾਬ ਦੇ ਸਾਡੇ ਜਿਹੜੇ ਨੌਜਵਾਨ ਹੈ, ਉਹ canada ਜਾਂਦੇ ਨੇ, ਇੰਗਲੈਂਡ ਜਾਂਦੇ ਨੇ ਆਪਣਾ ਰੋਜ਼ ਕਰਨ ਲਈ, ਤੇ ਸਾਡੇ ਲਈ ਉਹੀ canada ਔਰ ਇੰਗਲੈਂਡ ਸਾਡਾ ਇਹ ਪੰਜਾਬ ਬਣਿਆ ਹੋਇਆ ਹੈ।
ਅੱਛਾ।
ਜਿਸ ਮਿਹਨਤ ਨਾਲ ਅਸੀਂ ਇਹਨੂੰ ਬਣਾਇਆ ਹੈ। ਮੈਂ ਆਇਆ ਹਾਂ ਜੀ ਤੇ 62 63 ਦੀ ਗੱਲ ਕਰਦਾ ਪਿਆ, ਇੰਨੇ ਉੱਚੇ ਉੱਚੇ ਟੀਲੇ ਹੁੰਦੇ ਸੀ ਇੱਥੇ, ਤੇ ਮੈਂ ਇਹ ਪੰਜਾਬੀਆਂ ਦੀ ਆਪਣੇ ਬਹੁਤ ਧੰਨਵਾਦ ਕਰਦਾ ਕਿ ਇੰਨੀ ਮਿਹਨਤ ਨਾਲ ਉਹ ਟੀਲੇ ਸਾਰੇ ਖਤਮ ਕਰਕੇ ਖੇਤਾਂ 'ਚ ਬਦਲੇ, ਔਰ ਖੇਤਾਂ ਤੋਂ ਬਾਅਦ ਅੱਜ ਪੰਜਾਬ ਜਿਹੜਾ ਹੈਗਾ ਇਕੱਲਾ ਹੀ ਆਪਣਾ ਸਭ ਤੋਂ ਜ਼ਿਆਦਾ ਅਨਾਜ ਪੈਦਾ ਕਰਨ ਵਾਲਾ ਪ੍ਰਦੇਸ਼ ਬਣਿਆ।
ਨਹੀਂ, ਤੁਹਾਡੇ ਲਈ ਤੇ ਇਹ ਤੁਸੀਂ ਕਹਿ ਗਏ ਵੀ ਇਹ canada ਬਣ ਗਿਆ ਪੰਜਾਬ ਦੇ ਵਿੱਚ।
ਸਰ, canada ਬਣਾਇਆ ਵੀ ਅਸੀਂ ਹੈ।
ਨਹੀਂ, ਪਰ ਹੁਸ਼ਿਆਰਪੁਰ ਵਾਲੀ ਘਟਨਾ ਦੇਖੀ ਤੁਸੀਂ?
ਜੀ ਬਿਲਕੁਲ, ਹੁਸ਼ਿਆਰਪੁਰ ਵਾਲੇ।
ਛੋਟੇ ਮਾਸੂਮ ਬੱਚੇ ਨਾਲ ਗੱਲ ਕਰਦਿਆਂ ਹੋਇਆ ਵੀ ਰੌਂਗਟੇ ਖੜੇ ਹੋ ਜਾਂਦੇ ਆ। ਮਾਸੂਮ ਬੱਚੇ ਨਾਲ ਸਰੀਰਕ ਸ਼ੋਸ਼ਣ ਕਰਕੇ ਉਹਦਾ ਮਰਡਰ ਕੀਤਾ ਜਾਂਦਾ।
ਮੈਂ ਕਹਿੰਦਾ ਬਿਲਕੁਲ ਕੀਤਾ ਜਾਂਦਾ ਜੀ ਨਾ, ਇਹੋ ਜਿਹੇ ਬੰਦੇ ਨੂੰ ਨਾ ਤੇ ਮੈਂ ਕਹਿੰਦਾ ਸਰੇਆਮ ਫਾਂਸੀ ਦੇਣੀ ਚਾਹੀਦੀ ਹੈ ਸਰਕਾਰ ਵੱਲੋਂ ਜਾਂ ਅਦਾਲਤ ਵੱਲੋਂ। ਕਿਉਂਕਿ ਮੈਂ ਇੱਕ ਗੱਲ ਕਰਨਾ ਜੀ, ਉਹਦੇ 'ਚ ਜਿੱਥੇ ਤੁਸੀਂ ਕਿਹਾ ਕਿ ਹਾਂ ਇਹ ਪ੍ਰਵਾਸੀ ਜਾਂ ਪੰਜਾਬੀ, ਇੱਥੇ ਨਾ ਪ੍ਰਵਾਸੀ ਹੈ ਜੀ ਨਾ ਪੰਜਾਬੀ ਹੈ। ਜਿਹੜਾ ਗਲਤ ਅਨਸਰ ਹੈ ਉਹ ਗਲਤ ਹੈ, ਉਹਦੇ ਨਾਲ ਗਲਤ ਵਿਵਹਾਰ ਹੀ ਕਰਨਾ ਚਾਹੀਦਾ। ਮੈਂ ਕਹਿੰਦਾ ਜੋ ਸਾਡੇ ਇੱਥੇ ਦੀ ਸਖਤ ਤੋਂ ਸਖਤ ਸਜ਼ਾ ਹੋਵੇ, ਸਜ਼ਾਏ ਮੌਤ ਵੀ ਉਹਨੂੰ ਮਿਲਣੀ ਚਾਹੀਦੀ ਹੈ ਜਿਹਨੇ ਇੱਦਾਂ ਦਾ ਗਲਤ ਕੀਤਾ। ਉਸ ਮੈਂ ਹੱਕ ਨਹੀਂ ਹੈ। ਮੈਂ ਹੱਕ 'ਚ ਇਹ ਹੈ ਕਿ ਚਾਹੇ ਬਦਮਾਸ਼ਾਂ ਦੀ ਕੋਈ ਜਾਤ ਨਹੀਂ ਹੁੰਦੀ ਜੀ।
ਅੱਛਾ।
ਗਲਤ ਅਨਸਰ ਜਿਹੜੇ ਹੁੰਦੇ ਉਹਨਾਂ ਦੀ ਕੋਈ ਉਹ ਜਾਤ ਔਰ ਕੋਈ ਪੰਜਾਬੀ ਔਰ ਕੋਈ ਆਪਣਾ ਯੂਪੀ ਬਿਹਾਰ ਜਾਂ ਪ੍ਰਵਾਸੀ ਨਹੀਂ ਹੁੰਦੇ।
ਠੀਕ ਹੈ।
ਜਿਹੜਾ ਗਲਤ ਕਰਦਾ ਹੈ, ਚਾਹੇ ਉਹ ਬਿਹਾਰੀ ਹੈ, ਚਾਹੇ ਪੰਜਾਬੀ ਹੈ, ਚਾਹੇ ਯੂਪੀ ਦਾ ਹੈ। ਅੱਜ ਇੱਥੇ ਦੇਖੋ ਜੀ, ਮੇਰੇ ਕੋਲ ਮੈਂ ਦੇਖਦਾ ਹਾਂ ਰਾਜਸਥਾਨ, ਮੱਧ ਪ੍ਰਦੇਸ਼, ਹਰਿਆਣਾ, ਪੂਰਾ ਪੂਰਾ ਬਿਹਾਰ, ਯੂਪੀ, ਉੜੀਸਾ, ਕੇਰਲਾ ਤੱਕ ਦੇ ਬੰਦੇ ਸਾਡੇ ਲੁਧਿਆਣੇ 'ਚ ਕੰਮ ਕਰਦੇ ਨੇ। ਸਾਰਿਆਂ ਦੀ ਅਲੱਗ-ਅਲੱਗ ਸੁਸਾਇਟੀ ਹੈ। ਤੇ ਜੇ ਪੂਰੇ ਦੇਸ਼ ਵੱਲੋਂ ਬੰਦੇ ਆ ਕੇ ਇੱਥੇ ਤੇ ਪੰਜਾਬ ਨੂੰ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਦੇ ਹੈ, ਤੇ ਉਹਦੇ 'ਚ ਹੋ ਸਕਦਾ ਹੈ ਬਲੈਕ ਸ਼ੀਪ ਵੀ ਹੈ। ਜਿਹੜੇ ਬਲੈਕ ਸ਼ੀਪ ਹੈ ਉਹਨਾਂ ਨੂੰ ਸਜ਼ਾ ਦਿਓ।
ਜਿਹੜਾ ਗਲਤ ਬੰਦਾ ਹੈ, ਉਹਦੇ ਨਾਲ ਉਹੀ ਕਾਨੂੰਨ ਦੀ ਸਜ਼ਾ ਦੇਣੀ ਚਾਹੀਦੀ ਹੈ ਜਿਹੜਾ ਉਹਨਾਂ ਦਾ ਬੰਦਾ ਹੈ।
ਠੀਕ ਹੈ।
ਔਰ ਮੈਂ ਬਿਲਕੁਲ ਜਿੱਦਾਂ ਨਹੁੰ ਨੂੰ ਮਾਸ ਨਾਲ ਨਹੀਂ ਅਲੱਗ ਕੀਤਾ ਜਾ ਸਕਦਾ, ਇੱਦਾਂ ਹੀ ਪੰਜਾਬੀ ਔਰ ਇਹ ਆਪਣਾ ਪ੍ਰਵਾਸੀ ਕਦੀ ਅਲੱਗ ਨਹੀਂ ਹੋ ਸਕਦੇ।
ਨਹੀਂ ਹੋ ਸਕਦੇ।
ਨਹੀਂ ਹੋ ਸਕਦੇ। ਇਹਦੇ 'ਚ ਹੱਕ ਹੈ ਕਿ ਇਹ ਮੈਂ ਮੰਗ ਕਰਦਾ ਤੁਹਾਡੇ ਥਰੂ ਸਾਰੇ ਆਪਣੇ ਪੰਜਾਬ ਦੇ ਭਰਾਵਾਂ ਨੂੰ ਕਿ ਜੋ ਭਾਈਚਾਰਾ ਸਾਡਾ ਬਣਿਆ ਹੈ, ਉਹ ਨਹੀਂ ਟੁੱਟ ਸਕਦਾ। ਬਹੁਤ ਬਹੁਤ ਵਾਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਗਲਤ ਅਨਸਰਾਂ ਨਾਲ, ਕਦੀ ਟੁੱਟੀ ਨਹੀਂ। ਮੈਂ ਇੱਕ ਡਿਮਾਂਡ ਕਰਦਾ ਕਿ ਚਾਹੇ ਉਹ ਗਲਤ ਜਿਹੜੇ ਕਰਦੇ ਨੇ, ਜਿੱਦਾਂ ਹੁਸ਼ਿਆਰਪੁਰ ਦੀ ਘਟਨਾ ਜਾਂ ਆਪਣਾ ਹੋਰ ਕੋਈ ਹੈਗੀ ਆ, ਉੱਥੇ ਜਿਹੜਾ ਗਲਤ ਕਰਦਾ ਨਾ ਜੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਸਖਤ ਤੋਂ ਸਖਤ। ਲੇਕਿਨ ਭਾਈਚਾਰੇ 'ਚ ਫਰਕ ਨਹੀਂ ਪੈਣਾ ਚਾਹੀਦਾ ਕਿ ਉਹ ਭਾਈਚਾਰੇ ਵਾਲਾ ਬੰਦਾ ਹੀ ਨਹੀਂ ਹੋਊਗਾ ਜਿਹੜਾ ਗਲਤ ਕਰਦਾ, ਉਹ ਅਨਸਰ ਹੀ ਗਲਤ ਹੈ। ਇਸ ਕਰਕੇ ਉਹਨਾਂ ਨੂੰ ਤਾਂ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ। ਲੇਕਿਨ ਜਿੱਥੇ ਤੱਕ ਇਹ ਹੈ ਕਿ ਅੱਜ ਮੈਂ ਤੁਹਾਡੇ ਕੋਲੋਂ ਕਹਿਣ 'ਚ ਮੈਨੂੰ ਕੋਈ ਹਿਚਕ ਨਹੀਂ ਕਿ ਅੱਜ ਜਿਹੜੇ ਪ੍ਰਵਾਸੀ ਔਰ ਪੰਜਾਬੀ ਹੈ, ਇੱਥੇ ਆਪਸ 'ਚ ਵਿਆਹ, ਮੁਕਲਾਵਾ, ਬੱਚੇ ਵਿਆਹਣੇ, ਰਿਸ਼ਤਾ ਕਰਨਾ, ਸਭ ਕੁਝ ਤਾਂ ਪੰਜਾਬ 'ਚ ਹੋ ਗਿਆ ਹੁਣ। ਤਾਂ ਹੁਣ ਕੋਈ ਸਾਡੇ ਪੰਜਾਬ ਜਾਂ ਪ੍ਰਵਾਸੀ ਦਾ ਕੋਈ ਫਰਕ ਨਹੀਂ ਰਹਿ ਗਿਆ। ਹਾਂਜੀ, ਜਿਹੜੇ ਲੇਬਰ 'ਚ ਆਏ ਨੇ, ਉਧਰੋਂ ਸਖਤੀ ਕੀਤੀ ਗਈ ਯੂਪੀ ਚੋਂ। ਅੱਜ ਮੈਂ ਦੱਸਦਾ ਹਾਂ ਜੀ ਕਿ ਸਖਤੀ ਕੀਤੀ ਗਈ, ਉੱਥੇ ਤੋਂ ਸਭ ਤੋਂ ਵੱਡਾ ਬਦਮਾਸ਼ ਸੀ, ਉਹਨੂੰ ਲਿਆ ਕੇ ਪੰਜਾਬ 'ਚ ਬਚਾਉਣ ਲਈ ਰੱਖ ਲਿਆ ਗਿਆ। ਇੱਥੇ ਰੱਖੋ ਉਹਨੂੰ, ਇੱਥੇ ਪੂਰੀ ਉਹਦੀ ਜਿਹੜੀ ਹੈਗੀ ਆ, ਰਾਜਾਵਾਂ ਵਾਂਗਣ ਉਹਨੂੰ ਰੱਖਿਆ ਗਿਆ ਕਿ ਰਿਸ਼ਤੇਦਾਰਾਂ ਵਾਂਗੂ ਉਹਨੂੰ ਜੇਲ੍ਹ 'ਚ ਸਾਰੀ ਸੁਵਿਧਾਵਾਂ, ਫਾਈਵ ਮੁਖਤਾਰ ਅੰਸਾਰੀ ਦੀ।
ਮੁਖਤਿਆਰ ਅੰਸਾਰੀ ਦੀ ਗੱਲ ਕਰ ਰਹੇ ਹੋ।
ਉਹ ਵੀ ਤਾਂ ਇੱਕ ਪ੍ਰਵਾਸੀ ਸੀ, ਬਟ ਉਹ ਅੱਜ ਦੇ ਜਿਹੜੇ ਜੋਗੀ ਸੀ, ਸਖਤ ਸੀ, ਉਹਨਾਂ ਆਪਣਾ ਸੁਪਰੀਮ ਕੋਰਟ 'ਚ ਕੇਸ ਕਰਕੇ ਤੇ ਉਹਨੂੰ ਲੈ ਗਏ ਕਿ ਭਾਈ ਮੈਂ ਬਦਮਾਸ਼ ਨੂੰ ਨਹੀਂ ਛੱਡਣਾ। ਤੇ ਜੇ ਉਹ ਬਦਮਾਸ਼ ਨੂੰ ਇੱਥੋਂ ਲੈ ਜਾ ਸਕਦੇ ਨੇ, ਤੇ ਇੱਥੇ ਦੇ ਬਦਮਾਸ਼ ਨੂੰ ਇੱਥੇ ਦੀ ਸਰਕਾਰ, ਕਾਨੂੰਨ ਵਿਵਸਥਾ ਕਿਉਂ ਨਹੀਂ ਉਹਨੂੰ ਫੜ ਕੇ ਅੰਦਰ ਦੇ ਸਕਦੀ ਔਰ ਉਹਦੇ ਖਿਲਾਫ ਕਾਰਵਾਈ ਕਰ ਸਕਦੀ?
ਜੋ ਯੂਪੀ
ਕਰਨੀ ਚਾਹੀਦੀ।